ਕੀ ਹੈ Sau Sakhi ਦੇ ਪਿੱਛੇ ਦਾ ਇਤਿਹਾਸ ਤੇ ਕਿਸ ਵੱਲੋਂ ਲਿਖਿਆ ਗਿਆ ਸੀ, ਤੇ ਹੁਣ ਤੱਕ Guru Gobind Singh Ji ਵੱਲੋਂ ਕੀਤੇ ਭਵਿੱਖਤ ਬਚਨ ਕਿਹੜੇ-ਕਿਹੜੇ ਸੱਚ ਹੋ ਚੁੱਕੇ ਹਨ, ਤੇ ਕਿਉਂ ਅੰਗਰੇਜ਼ਾਂ ਵੱਲੋਂ 100 ਸਾਖੀਆਂ ਨੂੰ ਇਕੱਠਿਆਂ ਕਰਕੇ ਅੱਗ ਲਗਾ ਦਿੱਤੀ ਗਈ ਸੀ? 100 ਸਾਖੀ ਤੋਂ ਇਲਾਵਾ ਉਹ ਕਿਹੜਾ ਸਥਾਨ ਹੈ ਜੋ Khalsa Raj ਦੇ ਆਉਣ ਦੀ ਹਾਮੀ ਭਰਦਾ ਹੈ? 100 ਸਾਖੀ ਅਨੁਸਾਰ 96 ਕਰੋੜ ਖਾਲਸਾ ਕੀ ਹੈ? ਖੂਫੀਆ ਵਿਭਾਗ ਵਿੱਚ 52 ਸਾਲ ਕੰਮ ਕਰ ਚੁੱਕੀ ਬੋਬ ਆਰਥਰ ਦਾ ਕੀ ਕਹਿਣਾ ਹੈ Khalsa Raj ਨੂੰ ਲੈ ਕੇ? ਤੇ ਹੁਣ ਜੋ ਪਿੱਛੇ ਕੁਝ ਦਿਨਾਂ ਤੋਂ ਜੰਗ ਦਾ ਮਾਹੌਲ ਚੱਲ ਰਿਹਾ ਸੀ, ਕੀ ਇਹ Khalsa Raj ਦੇ ਆਉਣ ਦਾ ਸੰਕੇਤ ਦਿੰਦਾ ਹੈ? ਇਸ ਵੀਡੀਓ ਵਿੱਚ ਤੁਹਾਨੂੰ ਅਜਿਹੀਆਂ ਜਾਣਕਾਰੀਆਂ ਦੱਸਾਂਗੇ ਜੋ ਤੁਹਾਨੂੰ ਸ਼ਾਇਦ ਹੀ ਪਤਾ ਹੋਣਗੀਆਂ। ਇਸ ਵੀਡੀਓ ਨੂੰ ਤੁਸੀਂ ਅੰਤ ਤੱਕ ਜ਼ਰੂਰ ਦੇਖਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Sau Sakhi ਨੂੰ ਲੈ ਕੇ ਵੱਖ-ਵੱਖ ਵਿਦਵਾਨਾਂ ਦੇ ਤੇ ਵੱਖ-ਵੱਖ ਇਤਿਹਾਸਕਾਰਾਂ ਦੇ ਆਪਣੇ ਵੱਖੋ ਵੱਖਰੇ ਮਤ ਹਨ, ਪਰ ਆਪਾਂ ਅੱਜ ਉਸ ਮਤ ਦੀ ਗੱਲ ਕਰਾਂਗੇ ਜੋ ਸਭ ਤੋਂ ਜ਼ਿਆਦਾ ਪ੍ਰਚਲਿਤ ਹੈ। ਜਦੋਂ ਸ੍ਰੀ Guru Gobind Singh Ji ਨੰਦੇੜ ਸਾਹਿਬ ਦੀ ਧਰਤੀ ਤੇ ਜੋਤੀ ਜੋਤ ਸਮਾ ਜਾਂਦੇ ਹਨ, ਤਾਂ ਉਸ ਤੋਂ ਬਾਅਦ ਸੰਗਤਾਂ ਬਹੁਤ ਵਿਰਾਗ ਵਿੱਚ ਚਲੀਆਂ ਜਾਂਦੀਆਂ ਨੇ, ਭਾਵ ਕਿ ਉਦਾਸ ਹੋ ਜਾਂਦੀਆਂ ਨੇ। ਤੇ ਫਿਰ ਸੰਗਤਾਂ ਨੂੰ ਇਸ ਵਿਰਾਗ ਵਿੱਚੋਂ ਬਾਹਰ ਕੱਢਣ ਲਈ ਭਾਈ ਰਾਮ ਕੰਵਰ ਜੀ ਸੰਗਤਾਂ ਨੂੰ ਗੁਰੂ ਸਾਹਿਬਾਨ ਦੀਆਂ ਸਾਖੀਆਂ ਸੁਣਾਇਆ ਕਰਦੇ ਸਨ, ਤੇ ਉਹਨਾਂ ਦੇ ਇੱਕ ਸੇਵਕ ਭਾਈ ਸਾਹਿਬ ਸਿੰਘ ਜੀ ਇਹਨਾਂ ਸਾਖੀਆਂ ਨੂੰ ਨਾਲੋਂ ਨਾਲ ਲਿਖਦੇ ਸਨ। ਤੇ ਫਿਰ ਭਾਈ ਸਾਹਿਬ ਸਿੰਘ ਜੀ ਕੋਲ 500 ਸਾਖੀਆਂ ਵਾਲੀ ਪੋਥੀ ਤਿਆਰ ਹੋ ਜਾਂਦੀ ਹੈ। ਭਾਈ ਸਾਹਿਬ ਸਿੰਘ ਜੀ ਤੋਂ ਬਾਅਦ ਇਹ ਪੋਥੀ ਪਹੁੰਚਦੀ ਹੈ ਭਾਈ ਸੰਤੋਖ ਸਿੰਘ ਜੀ ਕੋਲ, ਜਿਨ੍ਹਾਂ ਦੇ ਆਧਾਰ ਤੇ ਅੱਗੇ ਗੁਰੂ ਕਥਾ ਲਿਖੀ ਜਾਂਦੀ ਹੈ, ਜਿਸ ਨੂੰ ਆਪਾਂ ਗੁਰ ਪ੍ਰਤਾਪ ਸੂਰਜ ਗ੍ਰੰਥ ਨਾਮ ਦੇ ਨਾਲ ਜਾਣਦੇ ਹਾਂ। ਤੇ ਆਪਾਂ ਹੁਣ ਇਸ ਵੀਡੀਓ ਦੇ ਵਿੱਚ Sau Sakhi ਦੀਆਂ ਉਹਨਾਂ Bhavikhbani ਦੇ ਜ਼ਿਕਰ ਕਰਾਂਗੇ ਜੋ ਹੁਣ ਤੱਕ ਸੱਚ ਹੋ ਚੁੱਕੀਆਂ ਨੇ। ਇੱਕ ਵਾਰ ਭਾਈ ਰਾਮ ਕੰਵਰ ਜੀ ਸੰਗਤਾਂ ਨੂੰ ਗੁਰੂ ਸਾਹਿਬ ਜੀ ਦੀਆਂ ਸਾਖੀਆਂ ਸੁਣਾ ਰਹੇ ਹੁੰਦੇ ਹਨ, ਤਾਂ ਭਾਈ ਰਾਮ ਕੰਵਰ ਜੀ ਦੱਸਦੇ ਹਨ ਕਿ ਇੱਕ ਵਾਰ ਸੰਗਤਾਂ ਗੁਰੂ ਸਾਹਿਬ ਜੀ ਦੇ ਆਲੇ ਦੁਆਲੇ ਬੈਠੀਆਂ ਹੁੰਦੀਆਂ ਹਨ, ਤਾਂ ਸੰਗਤਾਂ ਵਿੱਚੋਂ ਕਿਸੇ ਨੇ ਸਵਾਲ ਕੀਤਾ ਕਿ ਗੁਰੂ ਸਾਹਿਬ ਜੀ, ਇਹ ਔਰੰਗਜ਼ੇਬ ਦਾ ਜਿਹੜਾ ਰਾਜ ਹੈ, ਯਾਨੀ ਮੁਗਲੀਆ ਰਾਜ ਹੈ, ਇਹ ਬਹੁਤ ਲੋਕਾਂ ਤੇ ਅਤਿਆਚਾਰ ਕਰਦਾ ਹੈ, ਕੀ ਇਸ ਰਾਜ ਦਾ ਕਦੇ ਅੰਤ ਹੋਵੇਗਾ? ਤਾਂ ਉਸ ਵਕਤ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਕਾਬਲ ਤੋਂ ਇੱਕ ਕੁੱਤਾ ਆਵੇਗਾ ਜੋ ਆ ਕੇ ਦਿੱਲੀ ਦੇ ਤਖਤ ਤੇ ਬੈਠੇਗਾ, ਇਸ ਮੁਗਲਿਆ ਰਾਜ ਨੂੰ ਖਤਮ ਕਰ ਦੇਵੇਗਾ। ਤਾਂ ਗੁਰੂ ਸਾਹਿਬ ਜੀ ਕੁੱਤਾ ਕਹਿ ਰਹੇ ਸੀ ਅਹਿਮਦ ਸ਼ਾਹ ਅਬਦਾਲੀ ਨੂੰ। ਤੇ ਜਿਵੇਂ ਹੀ ਗੁਰੂ ਸਾਹਿਬ ਜੀ ਨੇ ਮੁਗਲਿਆ ਰਾਜ ਦੇ ਖਤਮ ਹੋਣ ਦੀ ਗੱਲ ਕੀਤੀ, ਤਾਂ ਉਸ ਵੇਲੇ ਹੀ ਗੁਰੂ ਸਾਹਿਬ ਜੀ ਨੇ ਸਿੱਖ ਰਾਜ ਦੀ Bhavikhbani ਕਰ ਦਿੱਤੀ। ਗੁਰੂ ਸਾਹਿਬ ਜੀ ਫਿਰ ਕਹਿੰਦੇ ਹਨ, ਇਹ ਕਾਬਲੀ ਕੁੱਤਾ ਜਦੋਂ ਸਿੱਖਾਂ ਨਾਲ ਭਿੜੇਗਾ ਤਾਂ ਸਿੱਖ ਇਸ ਨੂੰ ਖਤਮ ਕਰ ਦੇਣਗੇ। ਤੇ ਆਪਾਂ ਸਭ ਇਹ ਜਾਣਦੇ ਹਾਂ, ਫਿਰ ਰਾਜ ਆਇਆ ਸੀ ਖਾਲਸੇ ਦਾ ਰਾਜ, ਸਿੱਖਾਂ ਦਾ ਰਾਜ, ਮਹਾਰਾਜਾ ਰਣਜੀਤ ਸਿੰਘ ਦਾ ਰਾਜ। ਇਸ ਤੋਂ ਇਲਾਵਾ ਗੁਰੂ ਸਾਹਿਬ ਜੀ ਨੇ ਅੰਗਰੇਜ਼ਾਂ ਦੇ ਆਉਣ ਦੀ ਵੀ Bhavikhbani ਕੀਤੀ ਸੀ। Sau Sakhi ਅਨੁਸਾਰ ਦਸ਼ਮੇਸ਼ ਪਿਤਾ ਜੀ ਦੱਸਦੇ ਹਨ ਕਿ ਸੱਤ ਸਮੁੰਦਰੋਂ ਪਾਰ ਫਿਰੰਗੀ ਆਉਣਗੇ। ਫਿਰੰਗੀ ਸ਼ਬਦ ਅੰਗਰੇਜ਼ਾਂ ਲਈ ਵਰਤਿਆ ਗਿਆ ਸੀ। ਉਹਨਾਂ ਦੇ ਆਉਣ ਨਾਲ Khalsa Raj ਖਤਮ ਹੋ ਜਾਵੇਗਾ ਤੇ ਇਹ ਫਿਰੰਗੀ ਪੰਜਾਬ ਉੱਤੇ 100 ਸਾਲ ਰਾਜ ਕਰਨਗੇ। ਤੇ ਆਪਾਂ ਸਭ ਇਹ ਜਾਣਦੇ ਹਾਂ ਕਿ ਅੰਗਰੇਜ਼ਾਂ ਨੇ ਭਾਰਤ ਉੱਪਰ 200 ਸਾਲ ਰਾਜ ਕੀਤਾ, ਪਰ ਉਹ ਪੰਜਾਬ ਉੱਪਰ 100 ਸਾਲ ਹੀ ਰਾਜ ਕਰ ਚੁੱਕੇ ਸਨ। ਫਿਰ ਜਦੋਂ ਅੰਗਰੇਜ਼ਾਂ ਦਾ 1849 ਤੋਂ ਬਾਅਦ ਪੰਜਾਬ ਉੱਤੇ ਕਬਜ਼ਾ ਹੁੰਦਾ ਹੈ, ਤਾਂ ਇਹਨਾਂ ਗੋਰਿਆਂ ਨੂੰ Sau Sakhi ਦਾ ਪਤਾ ਲੱਗਦਾ ਹੈ। ਤਾਂ ਇਹ ਅੰਗਰੇਜ਼ ਬਾਬਾ ਅਤਰ ਸਿੰਘ ਜੀ ਕੋਲੋਂ Sau Sakhi ਨੂੰ ਅੰਗਰੇਜ਼ੀ ਵਿੱਚ ਟਰਾਂਸਲੇਟ ਕਰਵਾਉਂਦੇ ਹਨ, ਤਾਂ ਜੋ ਇਹ ਅੰਗਰੇਜ਼ ਜਾਣਨਾ ਚਾਹੁੰਦੇ ਸਨ ਕਿ Sau Sakhi ਵਿੱਚ ਅਜਿਹਾ ਕੀ ਲਿਖਿਆ ਹੈ ਜਿਸ ਨੂੰ ਪੜ੍ਹ ਕੇ ਨਿਹੰਗ ਸਿੰਘ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿੰਦੇ ਹਨ, ਕਿਉਂਕਿ ਉਸ ਵੇਲੇ ਦੇ ਜਿਹੜੇ ਨਿਹੰਗ ਸਿੰਘ ਸਨ, ਉਹ Sau Sakhi ਨੂੰ ਆਪਣੇ ਕਮਰ ਕਸੇ ਵਿੱਚ ਧਾਰਨ ਕਰਕੇ ਰੱਖਦੇ ਸਨ, ਇਸ ਨੂੰ ਪੜ੍ਹਦੇ ਰਹਿੰਦੇ ਸਨ, ਇਸ Sau Sakhi ਨੂੰ ਪੜ੍ਹ ਕੇ ਚੜ੍ਹਦੀ ਕਲਾ ਵਿੱਚ ਰਹਿੰਦੇ ਸਨ। Sau Sakhi ਦੇ ਵਿੱਚ ਪਾਕਿਸਤਾਨ ਬਣਨ ਦੀ ਵੀ Bhavikhbani ਕੀਤੀ ਗਈ ਹੈ। ਆਪਾਂ ਇਹ ਸਭ ਜਾਣਦੇ ਹਾਂ ਕਿ 1947 ਦੀ ਵੰਡ ਦੇ ਵਿੱਚ ਪੰਜਾਬ ਤੋਂ ਪਾਕਿਸਤਾਨ ਅੱਡ ਹੋ ਜਾਂਦਾ ਹੈ ਤੇ ਇਸ ਵਿੱਚ ਬੰਗਲਾਦੇਸ਼ ਬਣਨ ਦੀ Bhavikhbani ਕੀਤੀ ਗਈ ਹੈ। ਬਹੁਤ ਸਾਰੇ ਹੜ੍ਹ ਆਉਣ ਦੀ, ਭੂਚਾਲ ਆਉਣ ਦੀ, ਤੂਫਾਨ ਆਉਣ ਦੀ ਵੀ ਭਵਿੱਖਬਾਣੀਆਂ ਕੀਤੀਆਂ ਗਈਆਂ ਹਨ, ਜੋ ਅੱਜ ਤੱਕ ਸੱਚ ਹੋਈਆਂ ਨੇ। ਜੋ 1984 ਦੇ ਵਿੱਚ ਦਰਬਾਰ ਸਾਹਿਬ ਉੱਤੇ ਫੌਜਾਂ ਚੜ੍ਹ ਕੇ ਆਈਆਂ ਸੀ, ਉਸ ਦੀ ਵੀ Bhavikhbani ਕੀਤੀ ਗਈ ਸੀ। ਆਪਾਂ ਅਕਸਰ ਇੱਕ ਕਾਵਿ ਰਚਨਾ ਪੜ੍ਹਦੇ ਹਾਂ, ਰਾਜ ਚਲਸੀ ਰੰਡੀ ਕਾ, ਫੌਜਾਂ ਚੜ੍ਹੇ ਹਰਮੰਦਰ ਮੇ ਆਣ। ਇਸ ਵਿੱਚ ਜੋ ਰੰਡੀ ਦੇ ਰਾਜ ਦੀ ਗੱਲ ਕੀਤੀ ਗਈ ਹੈ, ਉਹ ਇੰਦਰਾ ਗਾਂਧੀ ਦੀ ਗੱਲ ਕੀਤੀ ਗਈ ਹੈ, ਕਿਉਂਕਿ ਆਪਾਂ ਸਭ ਜਾਣਦੇ ਹਾਂ ਇਸ ਦਾ ਵਿਆਹ ਫਿਰੋਜ਼ ਨਾਮ ਦੇ ਇੱਕ ਮੁਸਲਮਾਨ ਨਾਲ ਹੋਇਆ ਸੀ, ਜਿਸ ਦੇ ਮਰਨ ਤੋਂ ਬਾਅਦ ਇੰਦਰਾ ਗਾਂਧੀ ਵਿਧਵਾ ਹੋ ਗਈ ਸੀ। ਉਹਦਾ ਉਸ ਸਮੇਂ ਦਿੱਲੀ ਦੇ ਉੱਤੇ ਰਾਜ ਸੀ। 1984 ਬਾਰੇ ਇੱਥੋਂ ਤੱਕ ਲਿਖਿਆ ਹੈ ਕਿ ਉਹ ਹਰਮੰਦਰ ਸਾਹਿਬ ਜੀ ਦੇ ਉੱਤੇ ਅਟੈਕ ਕਰਵਾਏਗੀ, ਹਮਲਾ ਕਰਵਾਏਗੀ, ਸਿੱਖਾਂ ਦਾ ਕਤਲੇਆਮ ਕਰਵਾਏਗੀ। ਅੱਗੇ ਇਸ ਵਿੱਚ ਜੋ Bhavikhbani ਕੀਤੀ ਗਈ ਹੈ, ਉਹ ਕੀਤੀ ਗਈ ਹੈ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਜੀ ਵਾਲਿਆਂ ਵਾਸਤੇ। ਗੁਰੂ ਸਾਹਿਬ ਲਿਖਦੇ ਹਨ ਕਿ ਮੇਰਾ ਇੱਕ ਅਜਿਹਾ ਖਾਲਸਾ ਆਵੇਗਾ ਜੋ ਸ਼੍ਰੀ ਦਰਬਾਰ ਸਾਹਿਬ ਜੀ ਨੂੰ ਕਿਲ੍ਹੇ ਵਜੋਂ ਵਰਤੇਗਾ, ਉੱਥੇ ਬੈਠ ਕੇ ਲੱਖਾਂ ਫੌਜਾਂ ਦਾ ਮੁਕਾਬਲਾ ਕਰੇਗਾ। Sau Sakhi ਵਿੱਚ ਤਾਂ ਇੱਥੋਂ ਤੱਕ ਲਿਖਿਆ ਹੈ ਕਿ ਪਾਕਿਸਤਾਨ ਦਾ ਨਾਮੋ ਨਿਸ਼ਾਨ ਮਿਟ ਜਾਵੇਗਾ। ਇਸ ਗੱਲ ਨੂੰ ਇਹ ਨਾ ਸਮਝ ਲਿੱਤਾ ਜਾਵੇ ਕਿ ਮੈਂ ਕੋਈ ਹੇਟ ਸਪੀਚ ਦੇ ਰਿਹਾ ਹਾਂ। ਸ਼ਾਇਦ ਗੁਰੂ ਸਾਹਿਬ ਜੀ ਦਾ ਇਸ ਵਿੱਚ ਇਹ ਸੰਕੇਤ ਹੋਵੇ ਕਿ ਪਾਕਿਸਤਾਨ ਪੰਜਾਬ ਦੇ ਵਿੱਚ ਰਲ ਜਾਵੇਗਾ ਤੇ ਪੰਜਾਬ ਇੱਕ ਵੱਖਰਾ ਮੁਲਕ ਹੋਵੇਗਾ, ਉਹ ਦੇਸ਼ ਜਿਸ ਵਿੱਚ ਖਾਲਸੇ ਦਾ ਰਾਜ ਹੋਵੇਗਾ। ਤੇ ਹੁਣ ਤੱਕ ਇਸ ਵੀਡੀਓ ਦੇ ਵਿੱਚ ਉਹਨਾਂ ਭਵਿੱਖਬਾਣੀਆਂ ਦਾ ਜ਼ਿਕਰ ਕੀਤਾ ਹੈ ਜੋ ਹੁਣ ਤੱਕ ਸੱਚ ਹੋ ਚੁੱਕੀਆਂ ਨੇ। ਅੱਗੇ ਇਸ ਵੀਡੀਓ ਦੇ ਵਿੱਚ ਆਪਾਂ ਇਸ ਗੱਲ ਦਾ ਜ਼ਿਕਰ ਕਰਾਂਗੇ ਜੋ ਪਿਛਲੇ ਕੁਝ ਦਿਨਾਂ ਤੋਂ ਜੰਗ ਦੇ ਹਾਲਾਤ ਬਣੇ ਹੋਏ ਸਨ, ਜੋ ਹੁਣ ਤੁਸੀਂ ਸਕਰੀਨ ਦੇ ਉੱਤੇ ਕਾਵਿ ਰਚਨਾ ਦੇਖ ਰਹੇ ਹੋ, ਇਸ ਨੂੰ ਆਧਾਰ ਬਣਾ ਕੇ ਇਹ ਕਿਹਾ ਜਾ ਰਿਹਾ ਹੈ ਕਿ ਖਾਲਸੇ ਦਾ ਰਾਜ ਆਉਣ ਵਾਲਾ ਹੈ। ਪਰ ਨਹੀਂ, ਅਜੇ ਨਹੀਂ ਖਾਲਸੇ ਦਾ ਰਾਜ ਆਵੇਗਾ। ਬੇਸ਼ੱਕ ਕੋਈ ਸ਼ੱਕ ਨਹੀਂ ਕਿ ਖਾਲਸੇ ਦਾ ਰਾਜ ਨਹੀਂ ਆਊਗਾ, ਜ਼ਰੂਰ ਆਵੇਗਾ ਖਾਲਸੇ ਦਾ ਰਾਜ, ਪਰ ਆਪਾਂ ਇਸ ਮਾਹੌਲ ਨੂੰ ਬਣਾ ਕੇ ਇਹ ਗੱਲ ਨਾ ਕਰੀਏ ਕਿ ਖਾਲਸੇ ਦਾ ਰਾਜ ਆਉਣ ਵਾਲਾ ਹੈ। ਜਦੋਂ ਆਪਾਂ Sau Sakhi ਨੂੰ ਧਿਆਨ ਨਾਲ ਪੜ੍ਹਦੇ ਹਾਂ ਤਾਂ ਇਸ ਵਿੱਚ ਜ਼ਿਕਰ ਮਿਲਦਾ ਹੈ 96 ਕਰੋੜ ਖਾਲਸੇ ਦਾ, ਕਿ ਅੱਜ ਆਪਾਂ ਆਪਣੇ ਵੱਲ ਝਾਤੀ ਮਾਰ ਕੇ ਦੇਖੀਏ ਕਿ ਅੱਜ ਆਪਾਂ 96 ਕਰੋੜ ਹਾਂ। ਜਿਸ ਦਿਨ ਆਪਾਂ 96 ਕਰੋੜ ਹੋ ਜਾਵਾਂਗੇ, ਉਦੋਂ ਆਵੇਗਾ ਖਾਲਸੇ ਦਾ ਰਾਜ। ਆਪਾਂ 96 ਕਰੋੜ ਉਦੋਂ ਹੋਵਾਂਗੇ ਜਦੋਂ ਖੰਡੇ ਬਾਟੇ ਦੀ ਪਹੁਲ ਲੈ ਕੇ ਤੇ ਬਾਣੀ ਬਾਣੇ ਦੇ ਧਾਰਨੀ ਹੋ ਜਾਵਾਂਗੇ, ਉਦੋਂ ਆਵੇਗਾ ਖਾਲਸੇ ਦਾ ਰਾਜ। ਸਿਰਫ Sau Sakhi ਨਹੀਂ, ਅਜਿਹਾ ਇੱਕ ਉਹ ਸਥਾਨ ਹੈ ਜੋ Khalsa Raj ਦੇ ਆਉਣ ਦੀ ਹਾਮੀ ਭਰਦਾ ਹੈ। ਆਪਾਂ ਸਭ ਜਾਣਦੇ ਹਾਂ ਤਖਤ ਸ਼੍ਰੀ ਨੰਦੇੜ ਸਾਹਿਬ ਵਿੱਚ ਇੱਕ ਅਜਿਹਾ ਗੁਰਦੁਆਰਾ ਹੈ, ਗੁਰਦੁਆਰਾ ਮਾਲ ਟੇਕਰੀ ਸਾਹਿਬ, ਜਿੱਥੇ Guru Gobind Singh Ji ਨੇ ਖਾਲਸਾ ਫੌਜਾਂ ਨੂੰ ਤਨਖਾਹਾਂ ਵੰਡੀਆਂ ਸੀ। ਉੱਥੇ ਗੁਰੂ ਸਾਹਿਬ ਜੀ ਨੇ ਬਚਨ ਕੀਤੇ ਸੀ, ਜੋ ਖਜ਼ਾਨਾ ਬਚ ਗਿਆ ਹੈ ਉਸ ਨੂੰ ਵਾਪਸ ਉੱਥੇ ਹੀ ਨੱਪ ਦਿਓ ਜਿੱਥੇ ਅੱਜ ਗੁਰਦੁਆਰਾ ਮਾਲ ਟੇਕਰੀ ਸਾਹਿਬ ਬਣਿਆ ਹੋਇਆ ਹੈ। ਤੇ ਨਾਲ ਹੀ ਗੁਰੂ ਸਾਹਿਬ ਜੀ ਨੇ ਬਚਨ ਕੀਤੇ ਸੀ, ਜਦੋਂ ਮੇਰਾ 96 ਕਰੋੜ ਖਾਲਸਾ ਹੋ ਜਾਵੇਗਾ ਉਦੋਂ ਇਹ ਖਜ਼ਾਨਾ ਕੱਢਿਆ ਜਾਵੇਗਾ ਤੇ ਫਿਰ ਇਸੇ ਖਜ਼ਾਨੇ ਨਾਲ Khalsa Raj ਕਰੇਗਾ, ਲੰਗਰ ਲਗਾਏ ਜਾਣਗੇ, ਕੋਈ ਵੀ ਭੁੱਖੇ ਢਿੱਡ ਨਹੀਂ ਸੋਏਗਾ, ਕੋਈ ਵੀ ਬਿਨਾਂ ਛੱਤ ਤੋਂ ਨਹੀਂ ਰਹੇਗਾ। ਜਿੱਥੇ ਆਪਾਂ Sau Sakhi ਦੇ ਵਿੱਚ ਇਹਨਾਂ ਜੰਗਾਂ ਬਾਰੇ ਪੜ੍ਹਦੇ ਹਾਂ, 84 ਬਾਰੇ ਪੜ੍ਹਦੇ ਹਾਂ, Khalsa Raj ਬਾਰੇ ਪੜ੍ਹਦੇ ਹਾਂ, ਉੱਥੇ ਅੱਜ ਇੰਟਰਨੈਸ਼ਨਲ ਲੈਵਲ ਤੇ ਜਿਹੜੇ ਬੁੱਧੀਜੀਵੀ ਬੈਠੇ ਹਨ, ਉਹਨਾਂ ਦਾ ਕਹਿਣਾ ਹੈ, ਜੇਕਰ ਹੁਣ ਤੀਜੀ ਸੰਸਾਰ ਜੰਗ ਲੱਗੇਗੀ ਤਾਂ ਉਹ ਲੱਗੇਗੀ ਏਸ਼ੀਆ ਵਾਲੇ ਪਾਸੇ, ਜਿਸ ਵਿੱਚ ਸੰਸਾਰ ਦਾ ਇੱਕ ਤਿਹਾਈ ਹਿੱਸਾ ਖਤਮ ਹੋ ਜਾਵੇਗਾ ਤੇ ਫਿਰ ਇਸ ਦਾ ਇੱਕੋ ਇੱਕ ਹੱਲ ਹੋਵੇਗਾ, Khalsa Raj. ਇਹ ਗੱਲ ਮੈਂ ਖੁਦ ਨਹੀਂ ਕਹਿ ਰਿਹਾ, ਯਾਨੀ ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ। ਇਹ ਕਹਿਣਾ ਹੈ ਅਮਰੀਕਾ ਦੇ ਖੁਫੀਆ ਵਿਭਾਗ ਵਿੱਚ 52 ਸਾਲ ਕੰਮ ਕਰ ਚੁੱਕੇ ਬੋਬ ਆਰਥਰ ਦਾ ਕਿ ਏਸ਼ੀਆ ਦੇ 20 ਕਰੋੜ ਲੋਕਾਂ ਦੇ ਇਸ ਜੰਗ ਵਿੱਚ ਮਾਰੇ ਜਾਣ ਦਾ ਖਤਰਾ ਹੈ ਤੇ ਉਹਨਾਂ ਨੇ ਇਸ ਦੇ ਹੱਲ ਵਾਸਤੇ ਇੱਕੋ ਇੱਕ ਹਵਾਲਾ ਦਿੱਤਾ ਹੈ, ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਯਾਨੀ Khalsa Raj. ਉਹਨਾਂ ਦਾ ਕਹਿਣਾ ਹੈ ਇਸ ਖਤਰੇ ਨੂੰ ਟਾਲਿਆ ਜਾ ਸਕਦਾ ਹੈ ਜੇ Khalsa Raj ਆ ਜਾਵੇ ਤਾਂ। ਸੋ ਇਸ ਵੀਡੀਓ ਵਿੱਚ ਤੁਹਾਨੂੰ Sau Sakhi ਬਾਰੇ ਕੋਈ ਨਵੀਂ ਜਾਣਕਾਰੀ ਮਿਲੀ ਹੋਵੇ ਤਾਂ ਅੱਗੇ ਜ਼ਰੂਰ ਸ਼ੇਅਰ ਕਰਿਓ ਤੇ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ ਤੇ Sikh Itihaas ਨਾਲ ਰਿਲੇਟਡ ਅਸੀਂ ਇਸ ਚੈਨਲ ਤੇ ਵੀਡੀਓ ਬਣਾਉਂਦੇ ਰਹਿੰਦੇ ਹਾਂ। ਇਸ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ।